ਮੈਂ ਇੱਕ ਗ੍ਰੈਜੂਏਟ ਇੰਜੀਨੀਅਰ ਹੈਗਾ। ਮੈਂ ਤਕਰੀਬਨ ਕੋਈ ਪੰਦਰਾਂ ਸਾਲ ਦਿੱਲੀ ਦੇ ਵਿੱਚ ਜੋਬ ਕੀਤੀ ਹੈ। ਹੁਣ ਮੈਨੂੰ ਇਹ ਕਿੱਤਾ ਸ਼ੁਰੂ ਕੀਤੇ ਤਕਰੀਬਨ ਚਾਰ ਸਾਲ ਮੇਰੇ ਕੰਪਲੀਟ ਹੋ ਗਏ ਆ, ਪੰਜਵੇਂ ਸਾਲ 'ਚ ਆਪਾਂ ਜਾ ਰਹੇ ਹਾਂ। ਸਾਡਾ ਜਿਹੜਾ ਫਲ ਹੈ ਬੜਾ ਨਾਜ਼ੁਕ ਹੈ, ਅਗਰ ਇਹ ਮਿੱਟੀ ਦੇ ਕੰਟੈਕਟ 'ਚ ਸਿੱਧਾ ਹੁੰਦਾ ਤਾਂ ਇਹਨੂੰ ਗਲ ਜਾਂਦਾ ਹੈਗਾ, ਇਹਦੀ ਕੁਆਲਿਟੀ ਪੁਆਇੰਟ ਆਫ View ਨਾਲ ਵਧੀਆ ਨਹੀਂ ਬਣਦਾ। ਇਸ ਕਰਕੇ ਸਾਨੂੰ ਇਹ ਮਲਚਿੰਗ ਸ਼ੀਟ ਵਿਛਾਉਣੀ ਪੈਂਦੀ ਹੈ। ਮੈਂ ਜਿਹੜਾ ਸ਼ੁਰੂ ਕੀਤਾ ਉਹ ਮੈਂ ਇੱਕ ਡਰੈਗਨ ਫਰੂਟ ਤੋਂ ਸ਼ੁਰੂ ਕੀਤਾ ਸੀਗਾ। ਉਸ ਦੇ ਪੈਰਲਲ ਆਪਾਂ ਕਾਫੀ ਚੀਜ਼ਾਂ ਉਗਾਉਂਦੇ ਹਾਂ, ਜਿਵੇਂ ਕਿ ਆਪਾਂ ਹੁਣ ਤੁਸੀਂ ਆਪਾਂ ਇਸ ਟਾਈਮ ਸਟ੍ਰਾਬੇਰੀ ਦੇ ਖੇਤ ਵਿੱਚ ਖੜ੍ਹੇ ਹੈਗੇ ਹਾਂ। ਇਸ ਤੋਂ ਇਲਾਵਾ ਆਪਾਂ ਹਲਦੀ ਦੀ ਖੇਤੀ ਵੀ ਕਰਦੇ ਹੈਗੇ ਹਾਂ। ਹੋਰ ਫਰੂਟਸ ਨੇ ਸਾਡੇ ਕੋਲ, ਪਪੀਤਾ ਵੀ ਹੈਗਾ ਹੈ, ਮਤਲਬ ਕਿ ਹੋਰ ਇਸ ਤਰ੍ਹਾਂ ਦੀਆਂ ਕਾਫੀ ਚੀਜ਼ਾਂ ਹੈਗੀਆਂ ਕਿ ਜਿਹੜੀਆਂ ਆਪਾਂ ਮਤਲਬ ਕਿ ਆਪਣੇ ਖੇਤ 'ਚ ਉਗਾਉਂਦੇ ਹਾਂ। ਕੋਈ ਵੀ ਚੀਜ਼ ਹੈਗੀ ਹੈ ਸਰ, ਨੈਚੁਰਲੀ ਹੈ ਵੀ ਔਕੜਾਂ ਤਾਂ ਰਹਿੰਦੀਆਂ ਹੀ ਹੈਗੀਆਂ। ਬਾਕੀ ਅਗਰ ਤੁਸੀਂ ਮਿਹਨਤ ਕਰਦੇ ਹੋ ਤਾਂ ਮੈਂ ਨਹੀਂ ਸਮਝਦਾ ਕਿ ਅੱਜ ਦੇ ਸਮੇਂ 'ਚ ਕੋਈ ਚੀਜ਼ ਔਖੀ ਹੈਗੀ ਹੈ।
ਅੱਜ ਦੇ ਸਮੇਂ ਵਿੱਚ ਜਿੱਥੇ ਕਿਸਾਨੀ ਨੂੰ ਘਾਟੇ ਦਾ ਸੌਦਾ ਕਿਹਾ ਜਾਂਦਾ ਹੈ, ਉੱਥੇ ਹੀ ਪਠਾਨਕੋਟ ਦੇ ਪਿੰਡ ਜੰਗਲਾ ਦੇ ਰਹਿਣ ਵਾਲੇ ਰਮਨ ਸਲਾਰੀਆ ਨੇ ਇੱਕ ਅਜਿਹਾ ਕਾਰਨਾਮਾ ਕੀਤਾ ਹੈ ਜਿਸ ਨੇ ਇਸ ਘਾਟੇ ਦੇ ਸੌਦੇ ਨੂੰ ਲਾਭ ਦਾ ਸੌਦਾ ਬਣਾ ਦਿੱਤਾ ਹੈ। ਕਿਵੇਂ ਰਮਨ ਨੇ ਇਹ ਸਭ ਕੀਤਾ ਹੈ, ਜਾਣਨ ਲਈ ਰਮਨ ਜੀ ਮੇਰੇ ਨਾਲ ਹੈ। ਰਮਨ ਜੀ, ਕਿਸਾਨੀ ਨੂੰ ਘਾਟੇ ਦਾ ਸੌਦਾ ਕਿਹਾ ਜਾਂਦਾ ਹੈ, ਤੁਸੀਂ ਵਾਧੇ ਦਾ ਬਣਾ ਦਿੱਤਾ ਹੈ। ਕੀ ਕੀਤਾ, ਪਹਿਲਾਂ ਥੋੜ੍ਹਾ ਉਸ ਬਾਰੇ ਦੱਸ ਦਿਓ।
ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਰ ਤੁਹਾਡਾ ਸਾਡੇ ਇੱਥੇ ਫਾਰਮ 'ਤੇ ਆਉਣ ਲਈ। ਮੈਂ ਰਮਨ ਸਲਾਰੀਆ, ਪਿੰਡ ਜੰਗਲ, ਪਠਾਨਕੋਟ ਤੋਂ। ਮੈਂ ਤੁਹਾਡਾ ਕੁਐਸਚਨ ਸੀਗਾ ਵੀ ਘਾਟੇ ਦਾ ਸੌਦਾ, ਇਹ ਸਰ ਇੱਕ ਸਾਡੀ ਸੋਚ ਹੈਗੀ ਹੈ ਵੀ ਘਾਟੇ ਦਾ ਸੌਦਾ, ਕਿਸਾਨੀ ਘਾਟੇ ਦਾ ਸੌਦਾ ਨਹੀਂ ਹੈਗਾ। ਮਿਹਨਤ ਦਾ ਸੌਦਾ ਜ਼ਰੂਰ ਹੈਗਾ ਵੀ ਸਾਨੂੰ ਇੱਕ ਹਾਰਡ ਵਰਕ ਮਿਹਨਤ ਕਰਨੀ ਪੈਂਦੀ ਹੈ, ਬਟ ਮੈਂ ਨਹੀਂ ਸਮਝਦਾ ਕਿ ਘਾਟੇ ਦਾ ਸੌਦਾ ਹੈ। ਅਤੇ ਦੂਸਰਾ ਸਾਡਾ ਤਰੀਕਾ ਹੈ ਕਰਨ ਦਾ ਵੀ ਆਪਾਂ ਕਿਸ ਤਰੀਕੇ ਨਾਲ ਆਪਣਾ ਜਿਹੜਾ ਕਿੱਤਾ ਆ ਉਹਨੂੰ ਕਿਸ ਤਰੀਕੇ ਨਾਲ ਕਰ ਰਹੇ ਹਾਂ। ਜਿਵੇਂ ਕਿ ਹੁਣ ਆਪਾਂ ਖੇਤੀ ਕਰ ਰਹੇ ਹਾਂ ਤਾਂ ਥੋੜ੍ਹਾ ਜਿਹਾ ਆਪਾਂ ਥੋੜ੍ਹਾ ਹਟ ਕੇ ਕਰ ਰਹੇ ਹਾਂ, ਅਤੇ ਜਿਹੜਾ ਨੈਚੁਰਲੀ ਹੈ ਕਿ ਆਪਾਂ ਇਨਵੈਸਟ ਜ਼ਿਆਦਾ ਕਰ ਰਹੇ ਹਾਂ, ਬਟ ਦੂਸਰੇ ਪਹਿਲੂ ਇਹ ਵੀ ਹੈਗਾ ਵੀ ਆਪਾਂ ਇੱਕ ਪ੍ਰੋਫਿਟ ਵੀ ਅੱਛਾ ਲੈ ਰਹੇ ਹੈਗੇ। ਸਾਡਾ ਕਰਨ 'ਤੇ ਡਿਪੈਂਡ ਹੈ ਕਿ ਆਪਾਂ ਖੇਤੀ ਕਿਸ ਤਰੀਕੇ ਨਾਲ ਕਰ ਰਹੇ ਹੈਗੇ।
ਤੁਸੀਂ ਸ਼ੁਰੂਆਤੀ ਖੇਤੀ ਤੋਂ ਹੀ ਕੀਤੀ ਹੈ ਜਾਂ ਇਸ ਤੋਂ ਪਹਿਲਾਂ ਕੋਈ ਹੋਰ ਕਿੱਤਾ ਕਰਦੇ ਸੀ?
ਨਹੀਂ ਸਰ, ਮੈਂ ਖੇਤੀ ਜਿਹੜਾ ਖੇਤੀ ਸਾਡਾ ਪਿਤਾ ਪੁਰਖੀ ਕਿੱਤਾ ਹੈਗਾ, ਬਟ ਮੈਂ ਇੱਕ ਗ੍ਰੈਜੂਏਟ ਇੰਜੀਨੀਅਰ ਹੈਗਾ। ਮੈਂ ਤਕਰੀਬਨ ਕੋਈ ਪੰਦਰਾਂ ਸਾਲ ਦਿੱਲੀ ਦੇ ਵਿੱਚ ਜੋਬ ਕੀਤੀ ਹੈ। ਹੁਣ ਮੈਨੂੰ ਇਹ ਕਿੱਤਾ ਸ਼ੁਰੂ ਕੀਤੇ ਤਕਰੀਬਨ ਚਾਰ ਸਾਲ ਮੇਰੇ ਕੰਪਲੀਟ ਹੋ ਗਏ ਆ, ਪੰਜਵੇਂ ਸਾਲ 'ਚ ਆਪਾਂ ਜਾ ਰਹੇ ਹਾਂ। ਅਤੇ ਮੰਨ ਕੇ ਚੱਲੀਏ ਆਪਾਂ ਚਾਰ ਕੁ ਸਾਲ ਤੋਂ ਇਹ ਜਿਹੜਾ ਆਪਣਾ ਕੰਮ ਕਰ ਰਹੇ ਹਾਂ ਖੇਤੀ ਦਾ।
ਖੇਤੀ ਵਿੱਚ ਵੀ ਕਾਫੀ ਪ੍ਰਕਾਰ ਦੇ ਅਸੀਂ ਦੇਖਿਆ ਤੁਸੀਂ ਵਿਭਿੰਨਤਾ ਲਿਆਂਦੀ ਹੈਗੀ ਹੈ, ਕੀ ਕੀ ਲਗਾਉਂਦੇ ਹੋ ਤੁਸੀਂ?
ਸਰ, ਮੈਂ ਜਦੋਂ ਸ਼ੁਰੂ ਕੀਤਾ ਤਾਂ ਸਭ ਤੋਂ ਪਹਿਲਾਂ ਆਪਾਂ ਡਰੈਗਨ ਫਰੂਟ ਤੋਂ ਹੀ ਸ਼ੁਰੂ ਕੀਤਾ, ਕਿਉਂਕਿ ਜਿਹੜੇ ਸਾਡੇ ਪਿਤਾ ਜੀ ਹੈ ਉਹ ਤਾਂ ਜਿਹੜੀ ਕਣਕ ਝੋਨੇ ਦੀ ਖੇਤੀ ਕਰਦੇ ਸੀਗੇ, ਅਤੇ ਮੈਂ ਜਿਹੜਾ ਸ਼ੁਰੂ ਕੀਤਾ ਉਹ ਮੈਂ ਇੱਕ ਡਰੈਗਨ ਫਰੂਟ ਤੋਂ ਸ਼ੁਰੂ ਕੀਤਾ ਸੀਗਾ। ਉਸ ਦੇ ਪੈਰਲਲ ਆਪਾਂ ਕਾਫੀ ਚੀਜ਼ਾਂ ਉਗਾਉਂਦੇ ਹਾਂ, ਜਿਵੇਂ ਕਿ ਆਪਾਂ ਹੁਣ ਤੁਸੀਂ ਆਪਾਂ ਇਸ ਟਾਈਮ ਸਟ੍ਰਾਬੇਰੀ ਦੇ ਖੇਤ ਵਿੱਚ ਖੜ੍ਹੇ ਹੈਗੇ ਹਾਂ। ਇਸ ਤੋਂ ਇਲਾਵਾ ਆਪਾਂ ਹਲਦੀ ਦੀ ਖੇਤੀ ਵੀ ਕਰਦੇ ਹੈਗੇ ਹਾਂ। ਹੋਰ ਫਰੂਟਸ ਨੇ ਸਾਡੇ ਕੋਲ, ਪਪੀਤਾ ਵੀ ਹੈਗਾ, ਮਤਲਬ ਕਿ ਹੋਰ ਇਸ ਤਰ੍ਹਾਂ ਦੀਆਂ ਕਾਫੀ ਚੀਜ਼ਾਂ ਹੈਗੀਆਂ ਕਿ ਜਿਹੜੀਆਂ ਆਪਾਂ ਮਤਲਬ ਕਿ ਆਪਣੇ ਖੇਤ 'ਚ ਉਗਾਉਂਦੇ ਹੈਗੇ।
ਸਟ੍ਰਾਬੇਰੀ ਦਾ ਜੇਕਰ ਗੱਲ ਕਰੀਏ ਤੇ ਕੀ ਇਹ ਦਿਨ ਸਟ੍ਰਾਬੇਰੀ ਲਗਾਉਣ ਦੇ ਲਈ ਸਹੀ ਨੇ? ਥੋੜ੍ਹਾ ਇਸ ਬਾਰੇ ਵੀ ਦੱਸ ਦਿਓ।
ਹਾਂਜੀ, ਬਿਲਕੁਲ ਸਰ। ਸਰ, ਜਿੱਥੇ ਆਪਾਂ ਹੁਣ ਇਸ ਟਾਈਮ ਖੜ੍ਹੇ ਹਾਂ, ਇਹ ਸਟ੍ਰਾਬੇਰੀ ਇਸ ਟਾਈਮ ਆਪਾਂ ਇਹਦੀ ਤੁੜਾਈ ਸ਼ੁਰੂ ਕਰ ਚੁੱਕੇ ਹਾਂ। ਤੁਸੀਂ ਦੇਖ ਹੀ ਰਹੇ ਹੋ ਆਲਰੇਡੀ ਤੁਹਾਡੇ ਸਾਹਮਣੇ ਲੜਕੇ ਤੋੜ ਹੀ ਰਹੇ ਨੇ। ਇਹ ਆਪਾਂ ਥੋੜ੍ਹਾ ਇਹਨੂੰ ਕਾਫੀ ਐਡਵਾਂਸ ਮਤਲਬ ਕਿ ਸਟਾਰਟ ਕੀਤਾ ਹੈਗਾ। ਵੈਸੇ ਤਾਂ ਹੁਣ ਇਸ ਟਾਈਮ ਲੋਕ ਲਗਾ ਰਹੇ ਨੇ, ਬਟ ਆਪਾਂ ਇਸ ਟਾਈਮ ਮਤਲਬ ਕਿ ਫਰੂਟਿੰਗ 'ਤੇ ਫਰੂਟਿੰਗ ਸੇਲ ਕਰ ਰਹੇ ਹੈਗੇ ਹਾਂ। ਤਾਂ ਉਹ ਇੱਕ ਹੈਗਾ ਵੀ ਥੋੜ੍ਹਾ ਜਿਹਾ ਮੌਸਮ ਦੇ ਉਲਟ 'ਤੇ ਸਾਨੂੰ ਜਾਣਾ ਪੈਂਦਾ, ਸਾਡਾ ਥੋੜ੍ਹਾ ਇਨਵੈਸਟਮੈਂਟ ਵੱਧਦਾ ਹੈਗਾ, ਬਟ ਉਹਦੇ ਪੈਰਲਲ ਥੋੜ੍ਹੇ ਪ੍ਰੋਫਿਟ ਸਾਡੇ ਵੱਧ ਜਾਂਦੇ ਹੈਗੇ, ਅਤੇ ਇਸ ਕਰਕੇ ਆਪਾਂ ਇਹਨੂੰ ਕਾਫੀ ਐਡਵਾਂਸ ਮਤਲਬ ਕਿ ਸ਼ੁਰੂ ਕੀਤਾ ਇਸ ਵਾਰ।
ਅਸੀਂ ਦੇਖਿਆ ਕਿ ਜਿਹੜੇ ਸਟ੍ਰਾਬੇਰੀ ਤੁਸੀਂ ਲਗਾਈ ਹੋਈ ਹੈ, ਇੱਕ ਪਾਈਪਾਂ ਵਿੱਚ ਲਗਾਈਆਂ ਹੋਈਆਂ, ਉਸ ਤੋਂ ਇਲਾਵਾ ਵੀ ਅਲੱਗ-ਅਲੱਗ ਉਹਦੇ ਜਿਹੜੇ ਵੱਟਾਂ ਬਣਾ ਕੇ ਅਸੀਂ ਸਟ੍ਰਾਬੇਰੀ ਲਗਾਈ ਹੈਗੀ ਹੈ।
ਜੀ।
ਇਹ ਤਕਨੀਕ ਕੁਛ ਡਿਫਰੈਂਟ ਹੈਗੀ ਹੈ ਬਾਕੀਆਂ ਨਾਲੋਂ?
ਜੀ, ਮੈਂ ਤੁਹਾਨੂੰ ਥੋੜ੍ਹਾ ਵਿਸਥਾਰ 'ਚ ਦੱਸ ਦਿਆਂ ਸਰ। ਜਿਹੜਾ ਤੁਸੀਂ ਦੇਖ ਰਹੇ ਹੋ, ਸਭ ਤੋਂ ਪਹਿਲਾਂ ਤਾਂ ਆਪਾਂ ਜ਼ਮੀਨ ਤਿਆਰ ਕਰਦੇ ਹਾਂ। ਉਸ ਤੋਂ ਬਾਅਦ ਨਾ ਆਪਾਂ ਇਹ ਬੈੱਡ ਤਿਆਰ ਕਰਦੇ ਹਾਂ, ਮਤਲਬ ਕਿ ਇਹਨੂੰ ਬੈੱਡ ਚੱਕ ਲੈਂਦੇ ਹਾਂ ਟਰੈਕਟਰ ਦੀ ਮਦਦ ਨਾਲ। ਇਹਨੂੰ ਆਪਾਂ ਫਿਰ ਆਪਾਂ ਨਾ ਸ਼ੀਟਾਂ ਵਿਛਾਉਂਦੇ ਹਾਂ। ਆਹ ਸ਼ੀਟਾਂ ਤੁਸੀਂ ਦੇਖ ਰਹੇ ਹੋ ਜਿਹੜੇ, ਕਿਉਂਕਿ ਸਾਡਾ ਜਿਹੜਾ ਫਲ ਹੈ ਬੜਾ ਨਾਜ਼ੁਕ ਹੈ, ਅਗਰ ਇਹ ਮਿੱਟੀ ਦੇ ਕੰਟੈਕਟ 'ਚ ਸਿੱਧਾ ਹੁੰਦਾ ਤਾਂ ਇਹਨੂੰ ਗਲ ਜਾਂਦਾ ਹੈਗਾ, ਇਹਦੀ ਕੁਆਲਿਟੀ ਪੁਆਇੰਟ ਆਫ View ਨਾਲ ਵਧੀਆ ਨਹੀਂ ਬਣਦਾ। ਇਸ ਕਰਕੇ ਸਾਨੂੰ ਇਹ ਮਲਚਿੰਗ ਸ਼ੀਟ ਵਿਛਾਉਣੀ ਪੈਂਦੀ ਹੈ। ਦੂਸਰਾ ਤੁਸੀਂ ਗੱਲ ਕੀਤੀ ਹੈ ਵੀ ਜਿਹੜੀ ਪਾਈਪ ਹੈ ਸਰ, ਉਹਨੂੰ ਆਪਾਂ ਤੁਪਕਾ ਸਿੰਚਾਈ ਕਹਿੰਦੇ ਹੈਗੇ ਆ। ਉਹਦੇ ਨਾਲ ਇੱਕ ਬੂੰਦ ਬੂੰਦ ਪਾਣੀ ਜਿਹੜਾ ਸਾਡਾ ਹੈ ਉਹ ਇਹਨਾਂ ਪੌਦਿਆਂ ਨੂੰ ਲੱਗਦਾ ਹੈਗਾ। ਉਹਦੇ ਸਾਨੂੰ ਦੋ ਫਾਇਦੇ ਨੇ ਕਿ ਇੱਕ ਤਾਂ ਪਾਣੀ ਘੱਟ ਯੂਜ਼ ਹੁੰਦਾ, ਦੂਸਰਾ ਸਾਰਾ ਆਟੋਮੇਸ਼ਨ ਹੈਗਾ, ਤੁਸੀਂ ਉੱਥੋਂ ਬਟਨ ਦਬਾਉਣਾ ਅਤੇ ਪਾਣੀ ਸਾਰਾ ਖੇਤ 'ਚ ਲੱਗ ਜਾਂਦਾ, ਤੁਹਾਨੂੰ ਮਤਲਬ ਕਿ ਆਪਣੀ ਕਸਤੀ ਚੁੱਕ ਕੇ ਅਤੇ ਖੇਤ 'ਚ ਫਿਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਅਤੇ ਇਸ ਕਰਕੇ ਗੌਰਮੈਂਟ ਵੀ ਕਾਫੀ ਸਪੋਰਟ ਕਰ ਰਹੀ ਹੈ ਇਸ ਤੁਪਕਾ ਸਿੰਚਾਈ ਨੂੰ, ਔਰ ਕਿਸਾਨ ਲਈ ਕਾਫੀ ਫਾਇਦੇ ਵਾਲੀ ਚੀਜ਼ ਹੈਗੀ ਹੈ ਜੀ।
ਤੁਸੀਂ ਦੱਸਿਆ ਕਿ ਜੋਬ ਕਰਦੇ ਰਹੇ ਹੋ ਤੁਸੀਂ, ਤੁਸੀਂ ਜੋਬ ਛੱਡੀ, ਕਿੱਤਾ ਅਪਣਾਇਆ, ਜਿਹੜਾ ਖੇਤੀ ਕਿੱਤਾ ਅਪਣਾਇਆ, ਪਿੰਡ ਦੇ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲਿਆ ਇਸ ਨਾਲ?
ਜੀ। ਜੀ। ਬਿਲਕੁਲ ਸਰ, ਦੇਖੋ ਇਹ ਤਾਂ ਸਮਝਣ ਦੀ ਗੱਲ ਹੈਗੀ ਹੈ ਕਿ ਜਿੱਦਾਂ ਕਿ ਹੁਣ ਮੇਰੇ ਨਾਲ ਕੋਈ ਤਕਰੀਬਨ ਦਸ ਕੁ ਲੇਡੀਜ਼ ਆ ਜਿਹੜੀਆਂ ਉਹ ਪਰਮਾਨੈਂਟ ਮੇਰੇ ਨਾਲ ਰਹਿੰਦੇ ਹੈਗੇ ਆ, ਮਤਲਬ ਕਿ ਕੰਮ ਕਰਦੇ ਸਾਡੇ ਵਰਕਰਸ ਨੇ, ਔਰ ਚਾਰ ਕੁ ਜਿਹੜੇ ਮੇਲ ਵਰਕਰਸ ਨੇ। ਇਹ ਚੌਦਾਂ ਕੁ ਬੰਦਿਆਂ ਦੀ ਟੀਮ ਹੈ ਕਿ ਜਿਹੜੇ ਸਾਰਾ ਸਾਲ ਮੇਰੇ ਨਾਲ ਰਹਿੰਦੀ ਹੈ। ਉਹਨਾਂ ਦਾ ਵੀ ਸਿਸਟਮ ਚੱਲਦਾ ਅਤੇ ਮੇਰਾ ਵੀ ਸਿਸਟਮ ਉਹਨਾਂ ਨਾਲ ਹੀ ਚੱਲਦਾ ਜੀ।
ਰਮਨ ਜੀ, ਇੱਕ ਚੀਜ਼ ਅਸੀਂ ਹੋਰ ਦੇਖਦੇ ਸੀ ਕਿ ਕਿਸਾਨਾਂ ਦੀ ਹਮੇਸ਼ਾ ਇੱਕ ਦਿੱਕਤ ਰਹਿੰਦੀ ਸੀ ਮੰਡੀਕਰਨ ਦੀ।
ਜੀ।
ਕਿਸਾਨ ਚਾਹੇ ਪ੍ਰੋਟੈਸਟ ਵੀ ਕਰਦਾ ਸੀ ਇਸੇ ਚੀਜ਼ ਨੂੰ ਲੈ ਕੇ, ਬਾਰ-ਬਾਰ ਗੱਲਾਂ ਵੀ ਕਰਦਾ ਸੀ ਕਿ ਯਾਰ ਮੰਡੀਕਰਨ ਹੋਣਾ ਚਾਹੀਦਾ।
ਜੀ।
ਸਟ੍ਰਾਬੇਰੀ ਲਗਾਉਂਦੇ ਹੋ, ਡਰੈਗਨ ਫਰੂਟ, ਕਿਉਂਕਿ ਵੱਖ-ਵੱਖ ਸ- ਤੁਸੀਂ ਫਲ ਉਗਾਉਂਦੇ ਹੋ ਹੈਗੇ ਹੋ, ਮੰਡੀਕਰਨ ਕਿਵੇਂ ਕਰਦੇ ਹੋ ਸਾਰੀ ਚੀਜ਼ਾਂ?
ਜੀ। ਸਰ ਦੇਖੋ, ਮੰਡੀਕਰਨ ਦੇ ਦੋ ਪਹਿਲੂ ਹੈਗੇ। ਜਨਰਲੀ ਜਿਵੇਂ ਤੁਸੀਂ ਕੁਐਸਚਨ ਕੀਤਾ, ਕਈ ਹੋਰ ਵੀ ਸਾਡੇ ਮਤਲਬ ਕੁਲੀਗਸ ਜਾਂ ਪਿੰਡ ਦੇ ਜਾਂ ਸ਼ਹਿਰ ਦੇ ਲੋਕ ਕਰਦੇ ਆ ਕਿ ਵੇਚਣਾ ਕਿੱਦਾਂ, ਜਾਂ ਕਿਸਾਨ ਦੀ ਇੱਕ ਸੋਚ ਹੁੰਦੀ ਹੈ ਵੀ ਆਪਾਂ ਇੱਕ ਫਿਕਸ ਇਨਕਮ 'ਤੇ ਵੇਚ ਦਈਏ। ਬਟ ਮੇਰਾ ਕੀ ਮੰਨਣਾ ਕਿ ਆਪਾਂ ਥੋੜ੍ਹਾ ਜਿਹਾ ਅਲੱਗ ਕਰਦੇ ਹਾਂ ਕਿ ਡਾਇਰੈਕਟ ਸੈਲਿੰਗ ਕਰਦੇ ਹਾਂ। ਸਾਡੀ ਕੋਸ਼ਿਸ਼ ਹੈ ਵੀ ਆਪਾਂ ਕਸਟਮਰ ਨੂੰ ਡਾਇਰੈਕਟ ਦੇਈਏ, ਜਿਹੜਾ ਸਾਡੇ ਤੋਂ ਮਿਡਲ ਮੈਨ ਵਿੱਚੋਂ ਲੈ ਕੇ ਜਾਂਦਾ, ਆਪਾਂ ਨਹੀਂ ਦਈਏ, ਜਿਹਦੇ ਨਾਲ ਕਿ ਸਾਡਾ ਇੱਕ ਜਿਹੜੀ ਆਮਦਨ ਹੈ ਉਹ ਕਾਫੀ, ਮਤਲਬ ਕਿ ਤੁਸੀਂ ਇਹ ਕਹਿ ਸਕਦੇ ਹੋ ਕਿ ਫਿਫਟੀ ਪਰਸੈਂਟ ਤੁਹਾਡੀ ਆਮਦਨ ਡਾਇਰੈਕਟਲੀ ਤੁਹਾਡੀ ਜੇਬ ਦੇ ਵਿੱਚ ਆ ਜਾਂਦੀ ਹੈ। ਤਾਂ ਮੈਂ ਬਾਕੀ ਕਿਸਾਨਾਂ ਨੂੰ ਵੀ ਇਹ ਕਹਿਣਾ ਚਾਹਾਂਗਾ ਕਿ ਆਪਾਂ ਭਾਵੇਂ ਛੋਟੇ ਛੋਟੇ ਚੀਜ਼ ਜਿਹੜੀਆਂ ਵੀ ਆਪਾਂ ਡਾਇਰੈਕਟ ਰੀਚ ਕਰੀਏ ਸਰ ਇੱਕ ਕੰਜ਼ਿਊਮਰ ਤੱਕ, ਜਿਹਦੇ ਨਾਲ ਮਤਲਬ ਕਿ ਜਿਹੜਾ ਵਿਚਲਾ ਪੈਸਾ ਜਿਹੜਾ ਮਾਰਕੀਟ 'ਚ ਜਾਂਦਾ ਉਹ ਡਾਇਰੈਕਟਲੀ ਸਾਡੀ ਜੇਬ 'ਚ ਆਏਗਾ, ਅਤੇ ਜਿਹਦੇ ਨਾਲ ਥੋੜ੍ਹਾ ਜਿਹਾ ਕਿਸਾਨ ਦੀ ਹਾਲਤ ਹੈ ਕਾਫੀ ਸੁਧਰੂਗੀ।
ਅਸੀਂ ਹੁਣੇ ਦੇਖਿਆ ਤੁਹਾਡੇ ਖੇਤ ਦੇ ਵਿੱਚ ਹੀ ਤੁਹਾਡੇ ਪਿੰਡ ਦੇ ਕੁਝ ਲੋਕ ਆਏ ਹੋਏ ਸੀ, ਕਿਉਂਕਿ ਇਲਾਕਾ ਬੜਾ ਪਿਛੜਿਆ ਹੋਇਆ ਦੇਖਣ 'ਚ ਲੱਗ ਰਿਹਾ।
ਜੀ। ਜੀ।
ਲੋਕ ਕਹਿੰਦੇ ਕਿ ਰਮਨ ਨੇ ਜੰਗਲ ਵਿੱਚ ਆ ਕੇ ਮੰਗਲ ਕਰ ਦਿੱਤਾ ਹੈਗਾ। ਸਟਾਰਟ ਦੇ ਵਿੱਚ ਕਿੰਨੀਆਂ ਔਕੜਾਂ ਆਈਆਂ ਰਮਨ ਨੂੰ?
ਦੇਖੋ ਸਰ, ਕੋਈ ਵੀ ਚੀਜ਼ ਹੈਗੀ ਹੈ ਸਰ, ਨੈਚੁਰਲੀ ਹੈ ਵੀ ਔਕੜਾਂ ਤਾਂ ਰਹਿੰਦੀਆਂ ਹੀ ਹੈਗੀਆਂ। ਬਾਕੀ ਅਗਰ ਤੁਸੀਂ ਮਿਹਨਤ ਕਰਦੇ ਹੋ ਤਾਂ ਮੈਂ ਨਹੀਂ ਸਮਝਦਾ ਕਿ ਅੱਜ ਦੇ ਸਮੇਂ 'ਚ ਕੋਈ ਚੀਜ਼ ਔਖੀ ਹੈਗੀ ਹੈ। ਲੋਕਾਂ ਦਾ ਕੰਮ ਹੈ ਸਰ, ਲੋਕ ਗੱਲਾਂ ਕਰਦੇ ਆ, ਉਹਨਾਂ ਨੇ ਅੱਜ ਵੀ ਕਰਨੀ ਹੈ, ਕੱਲ੍ਹ ਵੀ ਕਰਨੀ ਹੈ। ਜਦ ਤੱਕ ਰਿਜ਼ਲਟ ਨਹੀਂ ਸੀਗਾ ਤਾਂ ਲੋਕ ਕਾਫੀ ਕੁਛ ਕਹਿੰਦੇ ਸੀਗੇ। ਹੁਣ ਰਿਜ਼ਲਟ ਹੈਗਾ, ਜਿਵੇਂ ਤੁਸੀਂ ਆਏ ਹੋ, ਮਤਲਬ ਤੁਹਾਨੂੰ ਕੋਈ ਦੇਖ ਰਿਹਾ ਤਾਂ ਕਹਿੰਦਾ ਨਹੀਂ ਯਾਰ ਹੁਣ ਵਧੀਆ, ਮਤਲਬ ਕਿ ਰਿਜ਼ਲਟ ਲੋਕ ਮਤਲਬ ਕਿ ਜਦ ਤੱਕ ਰਿਜ਼ਲਟ ਨਹੀਂ ਆਉਂਦਾ ਤਦ ਤੱਕ ਤੁਹਾਨੂੰ ਮਤਲਬ ਕਿ ਆਪਣੀ ਜਿਹੜੀ ਸੋਚ ਉਹ ਨੈਗੇਟਿਵ ਰੱਖਦੇ ਆ। ਤਾਂ ਹੁਣ ਤੁਹਾਡੇ ਸਾਹਮਣੇ ਉਸੇ ਹੀ ਬੈਕਵਰਡ ਏਰੀਆ 'ਚ ਸਭ ਕੁਛ ਹੋ ਰਿਹਾ ਔਰ ਮਤਲਬ ਕਿ ਲੋਕ ਦੂਰੋਂ ਦੂਰੋਂ ਦੇਖਣ ਵੀ ਆਉਂਦੇ ਆ ਜਾਂ ਕੁਛ ਸਿੱਖਣ ਵੀ ਆਉਂਦੇ ਆ, ਅਤੇ ਬੜਾ ਵਧੀਆ ਸਰ, ਬਹੁਤ ਵਧੀਆ ਸਿਸਟਮ ਚੱਲ ਰਿਹਾ ਸਾਡਾ।
ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਆ, ਕਹਿੰਦੇ ਖੇਤਾਂ ਆਪਣੇ ਖੇਤ ਵੇਚ ਰਹੇ ਨੇ, ਵਿ- ਵਿਦੇਸ਼ਾਂ ਦੇ ਵਿੱਚ ਜਾ ਕੇ ਲੋਕਾਂ ਦੇ ਅੰਡਰ ਕੰਮ ਕਰ ਰਹੇ ਨੇ।
ਜੀ। ਜੀ।
ਕੁਝ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ?
ਦੇਖੋ ਸਰ, ਅਗਰ ਕੰਮ ਕਰਨਾ ਤਾਂ ਕੰਮ ਕਰਨ ਦੀ ਕਮੀ ਤਾਂ ਪੰਜਾਬ 'ਚ ਨਹੀਂ ਹੈਗੀ ਹੈ। ਹਾਂ ਠੀਕ ਹੈ, ਇਹ ਗੱਲ ਜ਼ਰੂਰ ਹੈਗੀ ਹੈ ਵੀ ਜਿਹੜੇ ਸਾਡੇ ਲੈਂਡ ਹੋਲਡਿੰਗ ਹੈ, ਜ਼ਮੀਨ ਦੇ ਰਕਬੇ ਘੱਟ ਗਏ, ਕਿਉਂਕਿ ਨੈਚੁਰਲੀ ਸਾਡੀ ਪਾਪੂਲੇਸ਼ਨ ਵੱਧ ਰਹੀ ਹੈ ਕਿ ਜੇ ਮੇਰੇ ਫਾਦਰ ਤਿੰਨ ਬ੍ਰਦਰ ਨੇ ਜਾਂ ਅੱਗੇ ਉਹਨਾਂ ਦੇ ਬੇਟੇ ਦੋ ਬ੍ਰਦਰ ਨੇ, ਕਿ ਉਹ ਵੱਧ ਰਿਹਾ। ਪਰ ਤੁਸੀਂ ਕਿਤੇ ਨਾ ਕਿਤੇ ਇਹ ਵੀ ਨਹੀਂ ਕਹਿ ਸਕਦੇ ਵੀ ਸਾਡੇ ਇੱਥੇ ਕੰਮ ਦੇ ਮਤਲਬ ਕਿ ਕਾਬਿਲ ਆਪਾਂ ਨਹੀਂ ਹੈਗੇ ਹਾਂ। ਜੇ ਆਪਾਂ ਉੱਥੇ ਵੀ ਕਰ ਰਹੇ ਹਾਂ ਤਾਂ ਇੱਥੇ ਵੀ ਓਪਰਚੁਨਿਟੀ ਹੈਗੀ ਹੈ। ਹੁਣ ਜਿਵੇਂ ਕਿ ਮੇਰੇ ਨਾਲ ਤੇਰ੍ਹਾਂ ਚੌਦਾਂ ਲੋਕ ਜੁੜੇ ਹੋਏ ਨੇ, ਤਾਂ ਨੈਚੁਰਲੀ ਉਹ ਬਾਰਾਂ ਮਹੀਨੇ ਕੰਮ ਕਰਦੇ ਆ, ਉਹਨਾਂ ਦਾ ਵੀ ਪੇਟ ਪਲ ਰਿਹਾ, ਮੇਰਾ ਵੀ ਪਲ ਰਿਹਾ। ਅਤੇ ਜੇ ਅਗਰ ਕੰਮ ਕਰਨਾ, ਕਿਸੇ ਨੇ ਬਾਹਰ ਜਾਣਾ, ਉਹ ਕੋਈ ਦਿੱਕਤ ਨਹੀਂ ਹੈ, ਪਰ ਆਪਾਂ ਇਹ ਕਹੀਏ ਵੀ ਇੱਥੇ ਕੰਮ ਨਹੀਂ ਹੈਗਾ, ਇਹ ਚੀਜ਼ ਗਲਤ ਹੈਗੀ ਹੈ। ਕੰਮ ਹੈਗਾ ਅਗਰ ਆਪਾਂ ਮਤਲਬ ਕਿ ਕਰਨ ਲਈਏ ਤਾਂ, ਔਰ ਕਾਫੀ ਲੋਕ ਕੰਮ ਕਰ ਵੀ ਰਹੇ ਨੇ।
ਬਿਲਕੁਲ, ਇਹ ਸਨ ਸਾਡੇ ਨਾਲ ਰਮਨ ਸਲਾਰੀਆ ਜੀ, ਜਿਨ੍ਹਾਂ ਨੇ ਦੱਸਿਆ ਕਿਵੇਂ ਉਹਨਾਂ ਨੇ ਇੱਕ ਨੌਕਰੀ ਛੱਡ ਕੇ ਆਪਣੇ ਇਲਾਕੇ ਦੇ ਵਿੱਚ ਖੇਤੀਬਾੜੀ ਦਾ ਕਿੱਤਾ ਅਪਣਾਇਆ, ਵੱਖ-ਵੱਖ ਤਰ੍ਹਾਂ ਦੇ ਫਲ ਉਗਾ ਰਹੇ ਨੇ, ਇੱਕ ਵੱਡਾ ਮੁਨਾਫਾ ਕਮਾ ਰਹੇ ਆ ਤੇ ਆਪਣੇ ਪਿੰਡ ਦੇ ਲੋਕਾਂ ਨੂੰ ਰੋਜ਼ਗਾਰ ਵੀ ਦੇ ਰਹੇ ਨੇ। ਪਠਾਨਕੋਟ ਤੋਂ ਜਤਨ ਸ਼ਰਮਾ, news eighteen punjab.